ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲਗਾਉਣ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਪਿਛਲੇ 29 ਤਰੀਕ ਨੂੰ ਰਿਕਾਰਡ ਤੋੜ ਕਿਸਾਨਾਂ ਨੇ ਆਪਣੇ ਖੇਤਾਂ 'ਚ ਪਰਾਲੀ ਨੂੰ ਅੱਗ ਲਗਾਈ ਆ। ਕਿਸਾਨ ਕਹਿ ਰਹੇ ਨੇ ਸਾਡੀ ਮਜਬੂਰੀ ਆ, ਸਾਨੂੰ ਪ੍ਰਸ਼ਾਸਨ ਦਾ, ਸਰਕਾਰ ਦੇ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਮਿਲ ਰਿਹਾ, ਇਸ ਕਾਰਨ ਮਜਬੂਰੀ ਸਾਨੂੰ ਅੱਗ ਲਗਾਉਣੀ ਪੈ ਰਹੀ ਆ। ਤੁਹਾਨੂੰ ਅੰਕੜੇ ਦੀ ਅਗਰ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ 29 ਅਕਤੂਬਰ ਨੂੰ 283 ਮਾਮਲੇ ਪਰਾਲੀ ਦੇ ਆਏ ਨੇ, ਜਿਹਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਜ਼ਿਲ੍ਹਾ ਸੰਗਰੂਰ ਮੋਹਰੀ ਆ, 79 ਮਾਮਲੇ, 79 ਕਿਸਾਨਾਂ ਨੇ ਸੰਗਰੂਰ 'ਚ ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਗਾਈ ਆ। ਤਰਨਤਾਰਨ 'ਚ 43 ਮਾਮਲੇ, ਫਿਰੋਜ਼ਪੁਰ 'ਚ 32, ਪਟਿਆਲਾ 'ਚ 25, ਬਠਿੰਡਾ 'ਚ 19, ਮਾਨਸਾ 'ਚ 16, ਕਪੂਰਥਲਾ 'ਚ 16। ਇਸੇ ਤਰੀਕੇ ਦੇ ਨਾਲ ਸੰਗਰੂਰ ਦੇ ਵਿੱਚ 79 ਮਾਮਲੇ ਤੇ ਪੂਰੇ ਪੰਜਾਬ 'ਚ 283 ਮਾਮਲੇ ਸਾਹਮਣੇ ਆਏ ਨੇ। ਹੁਣ ਜਦੋਂ ਪ੍ਰਸ਼ਾਸਨ ਨਾਲ ਅਸੀਂ ਗੱਲਬਾਤ ਕਰਦੇ ਹਾਂ ਤਾਂ ਪ੍ਰਸ਼ਾਸਨ ਕਹਿੰਦਾ ਕਿ ਕਿਸਾਨ ਅੱਗ ਨਾ ਲਗਾਉਣ, ਪਰ ਜਦੋਂ ਅਸੀਂ ਉਹਨਾਂ ਨੂੰ ਬੇਲਰਾਂ ਬਾਰੇ ਪੁੱਛਿਆ ਤਾਂ ਉਹ ਕਹਿ ਰਹੇ ਨੇ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਸਿਰਫ 251 ਬੇਲਰ ਨੇ। ਖੁਦ ਪ੍ਰਸ਼ਾਸਨ ਨੇ ਮੰਨਿਆ, ਖੇਤੀਬਾੜੀ ਚੀਫ ਸੰਗਰੂਰ ਧਰਮਿੰਦਰ ਸਿੰਘ ਸਿੱਧੂ ਨੇ ਇਹ ਗੱਲ ਮੰਨੀ ਹੈ ਕਿ ਉਹ ਸਿਰਫ 30% ਸੰਗਰੂਰ ਜ਼ਿਲ੍ਹੇ ਦੀ ਪਰਾਲੀ ਚੱਕ ਸਕਦੇ ਨੇ ਅਗਰ ਉਹ ਰੂਟੀਨ 'ਚ ਕੰਮ ਕਰਨਗੇ, ਪਰ 70% ਕਿਸਾਨ ਕੀ ਕਰਨਗੇ? ਤਾਂ ਹੁਣ ਕਿਸਾਨਾਂ ਨੂੰ ਜਦੋਂ ਪ੍ਰਸ਼ਾਸਨ ਕਹਿੰਦਾ ਕਿ ਤੁਸੀਂ ਇਹ ਪਰਾਲੀ ਨੂੰ ਆਪਣੇ ਖੇਤਾਂ 'ਚ ਮਿਲਾਓ, ਅੱਗ ਨਾ ਲਗਾਓ, ਤਾਂ ਕਿਸਾਨ ਕਹਿ ਰਹੇ ਨੇ ਕਿ ਜਿਹੜੀ ਇਹ ਨੀਚੇ ਵਾਲੀ ਜਗ੍ਹਾ ਹੈਗੀ ਆ, ਇਹ ਵਾਲੀ ਪਰਾਲੀ ਆ, ਇਹਦਾ ਹੱਲ ਸਾਡੇ ਕੋਲ ਹੈਗਾ। ਜਦੋਂ ਅਸੀਂ ਇਹਨੂੰ ਮਿਲਾਉਂਦੇ ਆ ਤਾਂ ਜ਼ਿਆਦਾ ਕੋਈ ਨੁਕਸਾਨ ਨਹੀਂ ਹੁੰਦਾ, ਪਰ ਜਿਹੜੀ ਇਹ ਪਰਾਲੀ ਆ ਇਹਦਾ ਕੋਈ ਪੱਕਾ ਸੋਲਿਊਸ਼ਨ ਨਹੀਂ ਹੈਗਾ। ਇਹ ਕੰਬਾਈਨ ਜਦੋਂ ਇੱਕ ਜਗ੍ਹਾ ਤੇ ਸਿੱਟਦੀ ਆ ਇਕੱਠੇ ਦੇ ਵਿੱਚ ਤਾਂ ਉਹਦਾ ਕੋਈ ਪੱਕਾ ਸੋਲਿਊਸ਼ਨ ਨਹੀਂ, ਜਿਸ ਦੇ ਕਾਰਨ ਵੱਡੇ ਪੱਧਰ ਦੇ ਉੱਪਰ ਜਾ ਕੇ ਜਦੋਂ ਕਣਕ ਦੀ ਬਿਜਾਈ ਹੁੰਦੀ ਆ ਫਿਰ ਸੁੰਡੀ ਆਉਂਦੀ ਆ, ਸੁੰਡੀ ਦੀ ਦਿੱਕਤ ਆਉਂਦੀ ਆ, ਜਿਸ ਦੇ ਕਾਰਨ ਲਗਾਤਾਰ ਪੰਜਾਬ 'ਚ ਸੰਗਰੂਰ 'ਚ ਪਰਾਲੀ ਨੂੰ ਅੱਗ ਲਗਾਉਣ ਦੇ ਮਾਮਲੇ ਵੱਧ ਰਹੇ ਨੇ। ਪ੍ਰਸ਼ਾਸਨ ਲਗਾਤਾਰ ਕਿਸਾਨਾਂ ਤੇ ਕਾਰਵਾਈ ਕਰ ਰਿਹਾ, ਪਰ ਕਿਸਾਨ ਕਈ ਜਗ੍ਹਾ ਪ੍ਰਸ਼ਾਸਨ ਨੂੰ ਘੇਰਦੇ ਨਜ਼ਰ ਆ ਜਾਂਦੇ ਨੇ। ਲਗਾਤਾਰ ਕਿਸਾਨ ਕਹਿ ਰਹੇ ਨੇ ਕਿ ਅਗਰ ਸਾਨੂੰ ਕੋਈ ਪੱਕਾ ਹੱਲ ਨਹੀਂ ਮਿਲਦਾ ਤਾਂ ਸਾਨੂੰ ਮਜਬੂਰਨ ਆਪਣੇ ਖੇਤਾਂ ਦੇ ਵਿੱਚ ਅੱਗ ਲਗਾਉਣੀ ਪਊਗੀ। Now India Punjabi ਤੁਸੀਂ ਦੇਖ ਰਹੇ ਹੋ, ਮੈਂ ਚਰਨਜੀਤ ਕੌਸ਼ਲ ਸੰਗਰੂਰ ਤੋਂ।